ਸਾਨੂੰ ਕਹਿ ਕੇ ਆਈਓ ਟੈਸਟ ਕਰਾਣ ਚੱਲੀ ਆ ਅਸੀਂ ਆਖੇ ਵੀ ਟੈਸਟ ਕਰਾਣ ਚੱਲੀ ਆ ਕਿ ਤੂੰ ਕਹਿੰਦਾ ਕੇਸ ਕਹਿੰਦਾ ਨਹੀਂ ਅੰਬੋ ਮੈਂ ਕਹਿੰਦਾ ਕੇਸ ਕਰਾਣ ਚੱਲੀ ਕੇਸ ਨਿਕਲਣ ਤੇ ਮੈਂ ਟੈਸਟ ਕਰਾਣ ਚੱਲੀ ਉਹ ਜਦੋਂ ਉਰੇ ਆ ਗਈ ਰਾਜ ਨੇ ਕਹਿਆ ਵੀ ਕਹਿੰਦਾ ਤੇਰਾ ਤੇ ਕੇਸ ਹੋਊਗਾ ਕਹਿੰਦਾ ਜੀ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਆਈ ਕਰਦਾ ਪਰਿਵਾਰ ਕਹਿੰਦਾ ਲੈ ਨਾਲ ਨਹੀਂ ਲੈ ਕੇ ਆਈ ਕਹਿੰਦਾ ਤੂੰ ਫੋਨ ਕਰ ਕਹਿੰਦਾ ਮੈਂ ਤੈਨੂੰ ਲੈ ਕੇ ਪਹੁੰਚ ਜਾਨੀ ਆ ਉਹ ਕੱਲੀ ਕੁੜੀਆ ਨੂੰ ਲੈ ਕੇ ਐਮਬੂਲੈਂਸ ਉਰੇ ਪਹੁੰਚ ਗਈ ਜਿੰਨੇ ਚਿਰ ਨੂੰ ਸਾਢੇ ਆਏ ਉਹਨੇ ਚਿਰ ਨੂੰ ਇਹਨਾਂ ਨੇ ਆਪਰੇਸ਼ਨ ਕਰਤਾ ਜੀ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸੀਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ ਲਿਵਰ ਤੇ ਆਲਰੇਡੀ ਅਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ ਪ੍ਰੀਕਲੈਮਪਸ਼ੀਆ ਸੀ ਵੀਅਰ ਫੀਚਰ ਸੀਗੇ ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ ਸਾਰੀਆਂ ਕੰਪਲਿਕੀਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸੀਜ਼ੇਰੀਅਨ ਕੀਤਾ ਸੀ ਸਬਰ ਕਰਕੇ ਆਈ ਨਾ ਉਹਦੀ ਗਲਤੀ ਆ ਉਹ ਲੈ ਆਂਦੀ ਸਾਡੀ ਕੁੜੀ ਨਹੀਂ ਆ ਜੀ ਸਰਕਾਰੀ ਚ ਕਿੱਥੇ ਉਹਦੀ ਸਮਝ ਹੋਣੀ ਉਹ ਗਲਤੀ ਆ ਜਿਹੜੇ ਪ੍ਰਾਈਵੇਟ ਸੁੱਟ ਕੇ ਸਾਡੀ ਦੀ ਰਾਹ ਦੀ ਕੁੜੀਆਂ ਨੇ ਬਚਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਧੱਕੇ ਨਾਲ ਲੈ ਰੰਗਾਈ ਉਹਦੀ ਅਸੀਂ ਤੇ ਕਦੇ ਸਰਕਾਰ ਦੇਖਿਆ ਵੀ ਨਹੀਂ ਸੀ ਸਾਨੂੰ ਆਸਾਂ ਬਣ ਕੇ ਜਿੰਦੀ ਰੱਖਾਈ ਸਾਡੀ ਕੁੜੀ ਬੜੀ ਰੋਈ ਬੜੀ ਕਲਾਈ ਸਾਡੀ ਕੁੜੀ ਇਹਨਾਂ ਨੇ ਆਪਰੇਸ਼ਨ ਕਰਾਇਆ ਇਹਨਾਂ ਨੇ ਜਿਹੜਾ ਐਮ ਆਰ ਆਈ ਕਰਾਈ ਐਮ ਆਰ ਆਈ ਇਹਨਾਂ ਨੇ ਕਰਾਈ ਇਹਨਾਂ ਦੀ ਤਾਂ ਐਮ ਆਰ ਆਈ ਆਈ ਇਹਨਾਂ ਨੇ ਕੋਈ ਡਾਕਟਰਾਂ ਨੇ ਵੇਖਿਆ ਨਹੀਂ ਵੀ ਤੁਸੀਂ ਇਹਦੀ ਕੋਈ ਦੇਖੋ ਵੀ ਪ੍ਰੈਸ਼ਨ 'ਚ ਕੋਈ ਗਲਤੀ ਆ ਰਹੀ ਆ ਵੀ ਪ੍ਰੈਸ਼ਨ 'ਚ ਕੋਈ ਗਲਤੀ ਆ ਰਹੀ ਆ ਇਹਦੀ ਵਿੱਚ ਨਾਰੀ ਜਿਹੜੀ ਬਾਥਰੂਮ ਵਾਲੀ ਸੀ ਉਹ ਵਿੱਚ ਪ੍ਰੈਸ਼ਨ ਦੇ ਸੀਤੀ ਜੀ ਇਹਨਾਂ ਨੇ ਬੱਚੀ ਦਾ ਪ੍ਰੈਸ਼ਨ 'ਚੋਂ ਬਾਥਰੂਮ ਆਇਆ ਹੀ ਨਹੀਂ ਜਿਨ੍ਹਾਂ ਨੇ ਕੰਸੈਂਟਰ ਦਿੱਤਾ ਸੀ ਇਲਾਜ ਦੇ ਵਾਸਤੇ ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੰਸੀ ਦਾ ਉਹ ਇਮੀਡੀਏਟਲੀ ਸਾਡੇ ਕੋਲ ਆ ਕੇ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ ਇਹਨਾਂ ਨੇ ਉਸ ਦਿਨ ਸਾਡੇ ਕੋਲ ਉਸਦੀ ਵੀਡੀਓ ਕੰਸੈਂਟ ਹੈ 6 ਮਿੰਟ ਦੀ ਵੀਡੀਓ ਹੈ ਜਿੱਦੇ ਜਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਉਡੀ ਬੇਟੀ ਦਾ ਕੋਈ ਨਸਾਫ ਦੇਵੇ ਸਾਨੂੰ ਵੀ ਕਿਵੇਂ ਮਾਰੀ ਇਹਨਾਂ ਨੇ ਕੀ ਕਹੇ ਵੀ ਕਿਉਂ ਨਹੀਂ ਸਾਨੂੰ ਡਿੱਕੇ ਸਾਨੂੰ ਕਿਉਂ ਨਹੀਂ ਡਿੱਕੇ ਜੀ ਇਹਨਾਂ ਨੇ ਜਦੋਂ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ ਜਿੱਤ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪੇਸ਼ਾਬਾ ਨਾ ਬੰਦ ਹੋ ਗਿਆ ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ ਚ ਰੱਖਣਾ ਪਏਗਾ ਮਰੀਜ਼ ਨੂੰ ਸਾਹ ਲੈਣ ਚ ਵੀ ਦਿੱਕਤ ਆ ਰਹੀ ਸੀਗੀ ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ ਅਸੀਂ ਕਰ ਦਾਂਗੇ ਅਸੀਂ ਮਰਨ ਨਹੀਂ ਕਰ ਰਹੇ ਹਾਂਗੇ ਇਲਾਜ ਕਰਨ ਤੋਂ ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਲੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ ਅਸੀਂ ਕਿ ਤਾਂ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਡਿਲੇ ਨਾ ਹੋਵੇ ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਹੈ ਕੀ ਸਤਾ ਬਗਰੀਬਾ ਫਸੜਦੀ ਆ ਕੀ ਗੱਲ ਕੀ ਨਾ ਵੀ ਥੋੜਾ ਮੇਰਾ ਨਾਮ ਭੱਲੋ ਆ ਜੀ ਕਿਹੜੀ ਕਰੋ ਆ ਜੀ ਅਸੀਂ ਆਇਆ ਜੀ ਤੇ ਰਵਗਾ ਸਮਾਣੇ ਦੇ ਵਿੱਚ ਕੰਨੀ ਆਏ ਜੀ ਕੀ ਗੱਲ ਹੋਈ ਉਹਦੇ ਅਰੇ ਬੱਚੇ ਹੋਣ ਵਾਲੀ ਸੀ ਜੀ ਸੋਨਾ ਬਾਛਾਪੁਰਾ ਜੀ ਸਾਡੀ ਬੱਚੀ ਨੂੰ ਗੁੱਡੀਆਂ ਹੋਈ ਆ ਪਰੀਸ ਨਾਲ ਚੰਗੀ ਭਲੀ ਤੁਰ ਕੇ ਆਈ ਆ ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ ਅਸੀ ਆਖਿਆ ਜੀ ਤੂੰ ਕਿੱਥੇ ਚੱਲੀਆਂ ਕਹਿੰਦੀ ਮੈਂ ਬੀਬੀ ਕਹਿੰਦਾ ਮੈਂ ਚੱਲੀਆਂ ਕਹਿੰਦਾ ਉਹ ਕਰਾਨਵੇਂ ਦਿਖਾਣ ਟੈਸਟ ਕਰਾਉਣ ਚੱਲੀਆਂ ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ ਕਹਿੰਦਾ ਨਹੀਂ ਮੇਰੇ ਤਾਂ ਹਿੰਮਤ ਹੈਗੀ ਆ ਉਹ ਕਹਿਣ ਲੱਗੀ ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀਆਂ ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ ਕਹਿੰਦਾ ਮੈਂ ਲੈ ਕੇ ਚੱਲੀਆਂ ਤੈਨੂੰ ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ ਕਹਿੰਦਾ ਤੇਰੇ ਘਰਦਾਨ ਨੂੰ ਤੂੰ ਫੋਨ ਕਰ ਦੇ ਤੇਰੇ ਘਰ ਦੇ ਆਉਣਗੇ ਉਹਨਾਂ ਨੇ ਲੈ ਕੇ ਇੱਥੇ ਹੈਮਲਟ ਕਰਾਤੀ ਕੁੜੀ ਨੂੰ ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ ਉਹ ਕੁੜੀ ਦੀ ਡੀਕ ਸੱਦੀ ਕਿਸੇ ਦੀ ਘਰ ਦੀ ਡੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਟੇ ਪ੍ਰੇਸ਼ਨ ਕਰਤਾ ਜੀ ਹੋਇਆ ਕਿਸੇ ਬੇਟੀ ਨੂੰ ਬੇਟੀ ਨੂੰ ਕੁੜੀਆ ਹੋਈ ਜੀ ਬੇਟੀ ਦੀ ਗੁड़िया ਠੀਕ ਆ ਜੀ ਸਾਡੀ ਗੁड़िया ਵੀ ਦਾਖਲ ਕਰ ਰਹੀ ਸੀ ਗੁड़िया ਵੀ ਦਾਖਲ ਕਰ ਰਹੀ ਸੀ ਸਾਡੀ ਗੁड़िया ਦੇ ਨਾਲ ਬਾਥਰੂਮ ਆ ਇਹਨਾਂ ਨੇ ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ ਬੋਤਲਾਂ ਤੇ ਬੋਤਲਾਂ ਚੜਾਤੀਆਂ ਸਵੇਰੇ ਵੀ ਆਇਤੀ ਅਸੀਂ ਖੜ ਜੋ ਗੱਲ ਸੀ ਉਹਨਾਂ ਨੇ ਬੋਤਲਾ ਲਾਈਗੇ ਸਾਡੀ ਗੁड़िया ਦੇ ਬੋਤਲਾ ਲਾਈਗੇ ਉਹ ਗੁड़िया ਦਾ ਪਸਾਬ ਪਾਸ ਨਹੀਂ ਆਜਿਆ ਉਹਨਾਂ ਦਾ ਪਸਾਬ ਨਹੀਂ ਆਇਆ ਜੀ ਖੂਨ ਚ ਪਾਣੀ ਉਹਦਾ ਬਣ ਗਿਆ ਜੇ ਬਾਥਰੂਮ ਹੁੰਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ ਉਹਦਾ ਅਪ੍ਰੋਵੀਸ਼ਨ ਕਰਿਆ ਗਿਆ ਜਿਹੜੀ ਗਲਤੀ ਕੀਤੀ ਹੈ ਇਹਨਾਂ ਨੇ ਕੀ ਹੈ ਜੀ ਡਾਕਟਰ ਨੇ ਡਾਕਟਰ ਨੇ ਕਰੀ ਹੈ ਜੀ ਡਾਕਟਰ ਨੇ ਇੱਥੇ ਆ ਜੀ ਇੱਥੇ ਆਈ ਸੀ ਜੀਵਨ ਹਸਪਤਾਲ ਜੀਵਨ ਹਸਪਤਾਲ ਤੋਂ ਸਾਡੀ ਕੁੜੀ ਨੂੰ ਨਾ ਸਾਫੀ ਹੋਈ ਆ ਜੀ ਕਰੋਗੇ ਦੇਖ ਇਹ ਸਵੇਰੇ ਅੱਜ ਸਵੇਰੇ ਹੋਈ ਆ ਜੀ ਉਹ ਲੈ ਕੇ ਆਈ ਸੀ ਤੁਸੀਂ ਸਾਡੀ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ ਗਲਤੀ ਡਾਕਟਰ ਦੀ ਆ ਜੀ ਗਲਤੀ ਇਹਨਾਂ ਦੀ ਨਹੀਂ ਆ ਆ ਸਾਫ ਵਰਕ ਲਈ ਆ ਨਾ ਉਹਦੀ ਗਲਤੀ ਆ ਉਹ ਲੈ ਆਂਦੀ ਸਾਡੀ ਕੁੜੀ ਨੂੰ ਆ ਜੀ ਸਰਕਾਰੀ ਚ ਕਿੱਥੇ ਉਹਦੀ ਸਮੱਸਿਆ ਹੋਣਾ ਉਹ ਗਲਤੀ ਆ ਜਿਹੜੇ ਪ੍ਰਾਈਵੇਟ ਸੁੱਟ ਕੇ ਸਾਡੀ ਦੀਆਂ ਕੁੜੀਆਂ ਨੂੰ ਬੇਚਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਨਾ ਬਾਤ ਦੇਖ ਨਾ ਕੰਗਾਈ ਹੋਦੀ ਉਹ ਕਿਹਨੇ ਆਇਆ ਕਹਿੰਦੇ ਸੌਦੀ ਗਲਤੀ ਆ ਕਿ ਉਹਦਾ ਚਾਰ ਮਾਰਮਰੀ ਤੇਰੀਆਂ ਵੀ ਖਤਮ ਇਹ ਸਰ ਪੇਸ਼ੈਂਟ ਸਾਡੇ ਕੋ ਆਈ ਸੀਗੀ ਇਹਦਾ ਸੇਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸੇਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ ਲਿਵਰ ਤੇ ਆਲਰੇਡੀ ਅਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ وجہ ਨਾਲ ਪ੍ਰੀਕਲੈਂਪਸੀਆ ਸੀਵियर ਫੀਚਰ ਸੀਗੇ ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ ਸਾਰੀਆਂ ਕੰਪਲਿਕೇಷನ್ಸ್ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸੇਜ਼ੀਅਨ ਕੀਤਾ ਸੇਜ਼ੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ ਜਿੱਤ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਣਾ ਬੰਦ ਹੋ ਗਿਆ ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ ਅਸੀਂ ਕਰ ਦਾਂਗੇ ਅਸੀਂ ਮਰਨ ਨਹੀਂ ਕਰ ਰਹੇ ਹਾਂਗੇ ਇਲਾਜ ਕਰਨ ਤੋਂ ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹਨੇ ਆ ਅਸੀਂ ਕਿ ਠੀਕ ਆ ਜਿੱਦਾਂ ਤੁਹਾਨੂੰ ਠੀਕ ਲੱਗਦਾ ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ ਤਾਂ ਕਿ ਪੇਸ਼ੈਂਟ ਦਾ ਟ੍ਰੀਟਮੈਂਟ ਡਿਲੇ ਨਾ ਹੋਵੇ ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇਹ ਲੈ ਕੇ ਨਹੀਂ ਨਹੀਂ ਸਾਡੇ ਕੋਲੋਂ ਨਹੀਂ ਲੈ ਕੇ ਗਏ ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ অন ਰਿਕੁਐਸਟ ਤੇ ਫਿਰ ਅੱਜ ਕਿਉਂ ਆਏ ਨੇ ਇੱਥੇ ਕਿਸ ਕੀ ਕਹਿ ਸਕਦੇ ਹੋ ਤੇ ਇਹਨਾਂ ਤੋਂ ਪੁੱਛਣਾ ਜਿਹੜੇ ਲੋਕ ਉਸ ਨਾਲ ਨਹੀਂ ਸੀਗੇ ਅੱਜ ਉਹ ਲੋਕ ਹੈ ਹੀ ਨਹੀਂ ਜਿਨ੍ਹਾਂ ਨੇ ਕੰਸੈਂਟਰ ਦਿੱਤਾ ਸੀ ਇਲਾਜ ਦੇ ਵਾਸਤੇ ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ ਉਹ ਇਮੀਡੀਏਟਲੀ ਸਾਡੇ ਕੋਲ ਆ ਕੇ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆ ਸਭ ਕੁਝ ਹੋ ਸਕਦਾ ਹੈ ਇਹਨਾਂ ਨੇ ਉਸ ਦਿਨ ਸਾਡੇ ਕੋਲ ਉਸਦੀ ਵੀਡੀਓ ਕਨਸੈਂਟ ਹੈ 6 ਮਿੰਟ ਦੀ ਵੀਡੀਓ ਹੈ ਜਿੱਦੇ ਜਿੱਤੇ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਣਾ ਹੋਰ ਕਰਾ ਲਓ ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ ਅਸੀਂ ਇੱਥੇ ਇਲਾਜ ਕਰਾਣਾ ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ ਸਰਕਾਰੀ ਹਸਪਤਾਲ ਚ ਲੈ ਗਏ ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ ਸਾਨੂੰ ਨਹੀਂ ਨਹੀਂ ਸਰ ਸਾਡੇ ਕੋਲ ਨਹੀਂ ਹੋਈ ਹੈ ਨਾ ਕਿ ਨਹੀਂ ਨਹੀਂ ਸਾਡੇ ਕੋਲ ਇਲਾਜ ਹੀ ਇਹਨਾਂ ਨੇ ਵਿੱਚੋਂ ਸਾਡੇ ਕੋਲ ਮਰੀਜ਼ ਗਿਆ ਸੀਗਾ ਇਲਾਜ ਹੀ ਨਹੀਂ ਕਰਾਇਆ ਕਿਸੇ ਹਸਪੀਟਲ ਨਾਲ ਹੋਰ ਕਿਸੇ ਹਸਪੀਟਲ ਲੈ ਗਏ ਸੀ ਰਜਿੰਦਰਾ ਲੈ ਗਏ ਸੀ ਜੀ ਰਜਿੰਦਰਾ ਦੇ ਵਿੱਚ ਡੈਥ ਹੋਈ ਹੈ ਰਜਿੰਦਰਾ ਜੀ ਵੀ ਨਹੀਂ ਡੈਥ ਹੋਈ ਜੀ ਜੋ ਸਾਨੂੰ ਪਤਾ ਲੱਗਿਆ ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ